ਕਿੱਥੇ ਜਾਣਾ ਹੈ?
ਬੱਸ ਨੇੜੇ ਹੀ ਜਾਣਾ, ਘਵਾਟੀ। ਲਓ ਬਾਈ ਜੀ, ਮੋਟਰ ਕੋਲੇ ਪਹੁੰਚ ਚੁੱਕੇ ਆ ਤੇ ਲੋਡ ਹੋਈ ਵੀ ਆ ਤੇ ਸਮਾਨ ਰੱਖ ਲਿਆ ਸਾਰਾ ਜਿੰਨੇ ਸਮਾਨ ਦੀ ਲੋੜ ਸੀ। ਪਹਿਲਾਂ ਤਾਂ ਐਂ ਦੱਸੋ ਵੀ ਆਪਣਾ ਕੈਬਨ ਕਿਵੇਂ ਆ ਅੰਦਰੋਂ। ਇਹਦਾ ਬਰੱਸ਼ ਬਰੁਸ਼ ਮਾਰਾਂਗੇ ਇਹਦੇ, ਹੁਣ ਥੋੜ੍ਹੀ ਚਮਕ ਘਟੀ ਵੀ ਆ, ਹੈਂ ਬਣਾ ਦੇਣੀ ਆ ਗੱਲ। ਮੈਂ ਕਹਿੰਦਾ ਜਮਾਂ 12 ਚੱਕੀ ਗੱਡੀ ਆ। ਮਾਲ ਭਰਿਆ ਤੁਹਾਨੂੰ ਮੈਂ ਦਿਖਾ ਦਿੰਦਾ, ਆ ਜਾਓ ਕੇਰਾਂ। ਕੀ ਭਰਿਆ ਹੋਇਆ? ਟਰਾਂਸਫਾਰਮਰ ਭਰੇ ਹੋਏ ਆ। ਡਾਲੇ ਦਾ ਥੋੜ੍ਹਾ ਜਿਹਾ ਕਰਨ ਵਾਲਾ ਸੈੱਟ ਬੈਟ ਤੇ ਬਾਕੀ ਆਹ ਟਰਾਂਸਫਾਰਮਰ ਭਰੇ ਹੋਏ ਆ। ਉਹ ਵੀ ਮਗਰ ਸਾਰੇ ਬੰਨੇ ਬੰਨੇ ਵੀ ਟਕਾ ਕੇ। ਤੇ ਹੁਣ ਪਾਉਂਦੇ ਆ ਚਾਲੇ ਜੀਦਾ। ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਟਰੱਕਾਂ ਦੀ। ਵੇ ਜ਼ਾਲਮਾ, ਰੇਤੇ ਵਿੱਚ ਰੋਲਤੀ ਜਵਾਨੀ। ਕਾਟੋ ਕਾਹ ਤੋਂ, ਕਾਟੋ ਕਾਹ ਤੋਂ। 60 ਕਿਲੋਮੀਟਰ ਸਪੀਡ ਪ੍ਰਤੀ ਘੰਟਾ। ਤੇ ਬੈਲਟਾਂ ਬੁਲਟਾਂ ਪਾਈਆਂ ਹੋਈਆਂ, ਸੈੱਟ ਕਰਿਆ ਹੋਇਆ ਕੰਮ ਜਮਾਂ। ਤੇ ਬਾਕੀ ਗੱਡੀ ਓਕੇ ਟਾਈਟ ਆ। ਆਹ ਲਿਖਿਆ ਹੋਇਆ ਊੜਾ ਆੜਾ ਬਾਈ, ਕਿਵੇਂ ਲੱਗਿਆ ਊੜਾ ਆੜਾ? ਇੱਧਰ ਊੜਾ ਆੜਾ ਲਿਖਿਆ ਹੋਇਆ। ਤੇ ਕਿਵੇਂ ਬਾਈ?
ਕਿਵੇਂ ਵੀਡੀਓ ਪਾਈ ਜਾਂਦਾ?
ਹੋਰ ਮੈਂ ਕਿਹਾ ਪਾ ਕੇ।
ਕਿ ਲੈਣੀ ਹੈ ਗੱਡੀ?
ਨਹੀਂ ਨਹੀਂ ਬਾਈ, ਇਹ ਤਾਂ ਮੈਂ ਊਂ ਬਣਾਉਣਾ, ਜਾਣਾ ਅਸੀਂ।
ਕਿੱਥੇ ਜਾਣਾ ਹੈ?
ਬੱਸ ਨੇੜੇ ਹੀ ਜਾਣਾ, ਘਵਾਟੀ। ਦੁੱਲਾ ਚੋਬਰ, ਠੀਕ ਹੈ।